ਨੇ ਰੋਟੀ ਲਾ ਲਾ ਗਦਾ ਗਦਾ, ਤੇ ਦੂਜੇ ਕੰਮ ਵੀ ਕਰਨੇ, ਕੱਪੜਾ ਜਿਹੜਾ ਧੋਣਾ, ਇਹਨਾਂ ਬੋਲਾ ਜਾ ਜੂਗਾ, ਦਿਮਾਗ ਖਾ ਲੈਂਦਾ ਉਹ ਤਾਂ। ਛੇਤੀ ਛੇਤੀ ਕਹਿ ਜੂਗਾ ਰੋਟੀ ਵੀ ਦੇ ਛੇਤੀ।
ਬਣ ਗਈ ਭਾਬੀ ਰੋਟੀ?
ਹਾਂ, ਬਣ ਗਈ, ਆ ਜਾ ਖਾ ਲਾ।
ਲੈ ਦੇ ਪਾ ਕੇ ਕਰ। ਆਏ ਹਾਏ, ਲੇਟ ਹੋ ਗਿਆ ਅੱਜ ਤਾਂ ਮੈਂ ਵੀ ਬਹੁਤ ਜ਼ਿਆਦੇ।
ਮੈਂ ਤਾਂ ਰੋਟੀ ਕਰਦੀ ਤਿਆਰ ਕਰ ਰੱਖੀ, ਤੂੰ ਹੀ ਉਹ ਹੋ ਗਿਆ।
ਲੈ ਦੇ।
ਨਾ ਮੇਰੀ ਗੱਲ ਸੁਣ ਇੱਕ, ਆ ਬੋਲੇ ਦੇ ਕੰਮ ਦੇਖ ਲੈ ਕੀ ਕਰ ਰਿਹਾ ਉਹ ਆਪਣੇ ਵੱਡੇ ਦੇ।
ਹਾਂ। ਕੀ ਹੋ ਗਿਆ? ਕੀ ਹੋ ਗਿਆ?
ਆ ਇੱਕ ਮੁੰਡੇ ਪਤਾ ਕੌਣ ਆ ਤੇ ਕੌਣ ਆ, ਲੱਖ ਰੁਪਇਆ ਦੇਤਾ।
ਹੈਂ?
ਹਾਂ।
ਇਹਦਾ ਭੈਣ ਦੇ ਯਾਰ ਜਾੜਨਗੇ ਮੈਨੂੰ।
ਕਹਿੰਦਾ ਮੇਰਾ ਵਿਆਹ ਕਰਵਾ ਦਿਓ, ਕਹਿੰਦਾ ਵਿਆਹ ਕਰਵਾਊਗਾ, ਕਹਿੰਦਾ ਮੇਰਾ ਰਿਸ਼ਤਾ ਕਰਾਊਗਾ, ਲੱਖ ਰੁਪਇਆ ਦੇਤਾ, ਸੰਭਾਲ ਲਓ ਭਈ, ਇਹ ਸੰਭਾਲਿਆ ਜਾਂਦਾ ਘਰ ਆਪਣਾ।
ਅੱਛਾ, ਤਾਂ ਹੀ ਗੱਲ ਮੈਨੂੰ ਉਧਰ ਲੱਗ ਰਿਹਾ ਅੱਡੇ ਦੇ ਖੜੇ ਕਰਨ, ਕਹਿੰਦੇ ਤੁਹਾਡੇ ਵਾਲਾ ਵਿਆਹ ਕਰਾਉਣ ਨੂੰ ਫਿਰਦਾ, ਤੁਹਾਡੇ ਵਾਲਾ ਵਿਆਹ ਕਰਾਉਣ ਨੂੰ ਫਿਰਦਾ ਆ। ਅਬ ਮੇਰੇ ਵਾਲਾ ਭਾਈ ਵੀ ਆ ਵੀ ਨਹੀਂ ਕੁਝ ਕਹਿੰਦਾ ਹੈਗਾ ਇਹਨੂੰ।
ਹਾਲੇ ਹੋਰ ਦਊਗਾ। ਹਾਏ ਭਈ, ਬਥੇਰਾ ਮੱਥਾ ਮਾਰਿਆ ਨੀ ਤਾਂ ਹਾਲੇ ਤਾਂ ਪੰਜਾਹ ਹਜ਼ਾਰ ਰੁਪਇਆ ਹੋਰ ਦਊਗਾ।
ਹੈਂ?
ਹਾਂ।
ਇਹਦਾ ਭੈਣ ਦੇ ਯਾਰ ਜਾਣਨਗੇ ਮੈਨੂੰ, ਮੇਰਾ ਨਹੀਂ ਇਹ ਕੁਝ ਹੋਣ ਦਿੰਦੇ ਹੈਗੇ। ਮੈਨੂੰ ਤਾਂ ਨਹੀਂ ਲੱਗਦਾ ਵੀ ਮੇਰਾ ਵਿਆਹ ਹੋ ਜਾਊਗਾ।
ਤੇਰਾ ਕਿੱਥੋਂ ਆ ਜਾਊਗਾ? ਆ ਲੱਖ ਤੈਨੂੰ ਕੁੜੀ ਕੌਣ ਦਊਗਾ? ਆ ਲੋਕਾਂ ਨੇ ਤਾਂ ਬੁੜੇ ਠੀਰੇ ਵੀ ਵਿਆਹ ਕਰਵਾਉਣ ਨੂੰ ਫਿਰਦੇ ਨੇ।
ਇਹਦਾ ਮਰਵਾਉਣਗੇ ਭੈਣ ਦੇ ਯਾਰ ਮੈਨੂੰ। ਲੈ ਤੂੰ ਦੇ ਰੋਟੀ ਯਾਰ, ਮੈਂ ਤਾਂ ਖਾ ਕੇ ਜਾਵਾਂ ਕਾਲਜ।
ਵੇ ਤੂੰ ਤਾਂ ਕਾਲਜ ਲਿਕੜ ਜਾਂਦਾ, ਤੜਕੇ ਲਿਕੜ ਜਾਂਦਾ, ਉਹ ਬਾਹਰੇ ਉਹ ਲਿਕੜ ਜਾਂਦਾ, ਮੇਰੇ ਵਰਗੇ ਪਾਸੇ ਦੀਆਂ ਘਰੇ ਮੇਰਾ ਦਿਮਾਗ ਖਾ ਲੈਂਦਾ ਬਈ ਉਹ।
ਉਹ ਫਿਰ ਯਾਰ ਮੈਂ ਕੀ ਕਰਾਂ ਯਾਰ, ਤੁਸੀਂ ਆਦਾ ਉਹਦੇ ਨਾਲ ਦੇਖੋ, ਮੈਨੂੰ ਮੇਰੇ ਨਾਲ ਨਾ ਬੋਲਿਆ ਕਰੋ। ਭਾਬੀ, ਹੈਗਾ ਕੋਈ ਲੱਸੀ ਦਾ ਪੋਰਾ ਕਿ ਨਾ?
ਲੱਸੀ ਤਾਂ ਹੈਗੀ ਆ, ਪਾ ਲੈਣੀ ਆ।
ਲੱਸੀ ਪਾ ਦੇ ਫਿਰ ਜੇ ਹੈਗੀ ਆ ਥੋੜੀ ਜਿਹੀ।
ਕੀ ਹੋ ਗਿਆ ਓਏ?
ਕੀ ਹਾਲ ਹੈ?
ਠੀਕ ਹੈ, ਖਾ ਲਈ ਰੋਟੀ?
ਉਹ ਕਿੱਥੇ ਖਾ ਲਈ ਰੋਟੀ, ਮੈਂ ਕੀ ਸੁਣ ਰਿਹਾ?
ਕੀ ਹੋ ਗਿਆ ਹੁਣ?
ਉਹ ਵੱਡੇ ਨੇ ਕੀ ਚੰਦ ਚਾੜ ਰੱਖੇਗਾ?
ਓਏ ਯਾਰ, ਉਹਦਾ ਤਾਂ ਪੁੱਛਣਾ, ਉਹਨੇ ਤਾਂ ਭੈਣ ਦੇ ਖਸਮ ਨੇ ਨਾ ਦੁੱਖ ਦੇ ਲਿਆ ਯਾਰ, ਹੁਣ ਮੈਂ ਕੀ ਕਰਾਂ ਯਾਰ।
ਆ ਕਹਿੰਦੀ ਲੱਖ ਰੁਪਏ ਦੇ ਦੇ ਲੈ ਕਹਿੰਦੀ ਕਿਸੇ ਨੂੰ।
ਹੋਰ ਲੱਖ ਰੁਪਈਆ ਦੇ ਤੇ ਡੇਢ ਲੱਖ ਚ ਗੱਲ ਕਰੀਏ, ਕਹਿੰਦਾ ਮੈਂ ਰਿਸ਼ਤਾ ਕਰਾਉਂਗਾ ਬਾਈ।
ਲੈ ਭੈਣ ਚੋ ਫਿਰ ਮੇਰਾ ਤਾਂ ਹੋ ਲਿਆ ਡੋਲਾ, ਭੈਣ ਚਲਾਵੇ ਤੁਹਾਡੀ ਰੋਟੀ ਕਰਕੇ ਯਾਰ।
ਚੱਲ
ਫਿਰ ਰੋਟੀ ਤਾਂ ਖਾ ਲੈ।
ਓ ਯਾਰ ਮੈਂ ਕੀ ਖਾਵਾਂ ਯਾਰ, ਮੇ- ਮੇਰਾ ਹੋ ਜਾਊਗਾ?
ਓਏ ਹੋ ਜੂਗਾ ਬਾਈ, ਹੋ ਜੂਗਾ, ਬਾਈ ਜਾ ਤੂੰ, ਕੋਈ ਗੱਲ ਨਹੀਂ।
ਮੇਰਾ ਪੂਰਾ ਕੋਈ ਨਹੀਂ ਹੁੰਦਾ ਰਿਸ਼ਤਾ, ਤੂੰ ਤਾਂ ਕਰਾ ਲਿਆ ਆਪਦਾ, ਹੁਣ ਮੈਂ ਕਿੱਧਰ ਜਾਊਂਗਾ?
ਆ ਜਾ, ਵਗ ਜਾ ਜਿੱਥੇ ਜਾਣਾ ਤੈਨੇ।
ਕਮਾਲ ਹੋਈ ਪਈ ਹੈ ਯਾਰ।
ਲੈ ਨੀ ਰੋਟੀ ਦੇ।
ਲੈ, ਰੋਟੀ ਵੀ ਨੀ ਖਾ ਕੇ ਗਿਆ ਹੈਗਾ।
ਉਹ ਫਿਰ ਮੈਂ ਕੀ ਕਰਾਂ ਹੁਣ, ਮੇਰੇ ਕਿਹੜਾ ਬਸ ਦੀ ਗੱਲ ਹੈ ਕੋਈ ਬਾਈ।
ਲੈ ਉਹ ਸਮਾਨ ਦੇ ਵੀ ਚੱਕੇ ਆਵਾਂ। ਆਏ ਹਾਏ।
ਕੁੜੇ ਜੋਤ।
ਆਇਆ ਚਾਚੀ।
ਕਰੀਆਂ?
ਹਾਂ ਚਾਚੀ, ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਆ?
ਹਾਂ ਠੀਕ ਆ ਪੁੱਤ, ਕੀ ਕਰਨ ਲੱਗ ਰਹੀਆਂ?
ਕੁਛ ਨੀ ਚਾਚੀ, ਆ ਕੱਪੜੇ ਧੋ ਕੇ ਹਟੀ ਤੀ ਮੈਂ, ਮੈਂ ਕਿਹਾ ਸਮਾਨ ਸਾਂਭਦਾ।
ਹਜੇ ਨਿਬੜੇ ਨਹੀਂ ਹੈਗੇ ਕੰਮ?
ਬਸ ਨਿਬੇੜ ਤੇ ਚਾਚੀ।
ਹੋਰ ਘਰੇ ਠੀਕ ਨੇ?
ਸਭ ਠੀਕ ਹੈ ਚਾਚੀ, ਤੂੰ ਦੱਸ।
ਬੋਲੇ ਕੰਮ ਵਾਲੇ ਕਿਵੇਂ ਨੇ ਤੁਹਾਡੇ?
ਬਸ ਪੁੱਛਣਾ ਚਾਚੀ, ਦਿਮਾਗ ਖਾ ਰੱਖਣਾ ਨੇ ਤਾਂ।
ਕਿਉਂ, ਕੀ ਕਹਿੰਦੇ ਨੇ?
ਆ ਵੱਡੇ ਨੇ ਤਾਂ ਸਾਡਾ ਜੰਮੀ ਬਸ ਜੀਣਾ ਦੁੱਬਰ ਕਰ ਰੱਖੇ ਆ।
ਕੁੜੇ ਮੈਂ ਤਾਂ ਇੱਕ ਹੋਰ ਗੱਲਾਂ ਵੀ ਸੁਣੀਆਂ ਨੇ ਕੁੜੇ।
ਕੀ ਚਾਚੀ?
ਕਹਿੰਦੇ ਪੈਸੇ ਪੂਸੇ ਦੇ ਰੱਖੇ ਨੇ, ਕਹਿੰਦੇ ਕਿਸੇ ਨੇ ਕਹਿੰਦੇ ਕਿਸੇ ਨੂੰ ਕਹਿੰਦਾ ਗਾ ਮੈਨੂੰ ਰਿਸ਼ਤਾ ਕਰਾ।
ਆਹੀ ਗੱਲ ਹੋ ਰਹੀ ਚਾਚੀ, ਦਿਮਾਗ ਖਾ ਰੱਖਿਆ। ਮੈਂ ਕਹਿੰਦੀ ਆ ਲੱਖ ਰੁਪਏ ਦਾ ਦੇਤਾ ਕਿਸੇ ਨੂੰ, ਪੰਜਾਹ ਹਜ਼ਾਰ ਰੁਪਏ ਹੋਰ ਦਊਗਾ, ਸਿਰਫ ਬੁੜ ਖੁੰਡੇ ਨੂੰ ਕੌਣ ਦਊਗਾ ਕੁੜੀ?
ਬੂ ਮੈਂ ਮਰ- ਲੈ ਦੱਸ,
ਲੋਕ ਉੱਤੇ ਉੱਤੇ ਲਾਈ ਜਾਂਦੇ ਨੇ ਬਾਹਰੇ ਹੈ, ਇੱਕ ਘਰੋਂ ਸਮਾਨ ਚੱਕ ਚੱਕ ਦੇਈ ਜਾ ਰਹੇ ਆ।
ਤੁਸੀਂ ਬਾਹਰ ਜਾਣ ਹੀ ਨਾ ਦਿਆ ਕਰੋ।
ਕਿੰਨਾ ਕੁ ਰੋਕੇ ਚਾਚੀ, ਜਮੀ ਰੁਕਦਾ ਹੈਗਾ।
ਜਾਣ ਨਾ ਦਿਆ ਕਰ ਬਾਹਰੇ, ਘਰੀ ਕੰਮ ਲਾਈ ਰੱਖਿਆ ਕਰ।
ਕਹਿੰਦਾ ਮੈਂ ਅੱਧ ਦਾ ਮਾਲਕ ਆ, ਇਹ ਕਹਿੰਦਾ ਇਹ ਤਾਂ।
ਉਹ ਤੇਰੇ ਤਾਂ ਤੇਰੇ ਨਾਲ ਠੀਕ ਰਹਿੰਦਾ ਹੋਊਗਾ।
ਹਾਂ ਮਾਸੀ ਤਾਂ ਠੀਕ ਰਹਿੰਦਾ ਮੇਰੇ ਨਾਲ, ਅਸੀਂ ਤਾਂ ਇਸ ਵੱਡੇ ਨੇ ਬਾਣੀ ਪਾ ਰੱਖੇ ਆ।
ਕੁੜੇ ਮੈਂ ਤਾਂ ਐਵੇਂ ਸੁਣਿਆ ਕਹਿੰਦਾ ਭਾਈ ਭੂਈ ਵੀ ਕੁੱਟ ਤਾਂ ਆਇਆ ਸੀਗਾ।
ਮੈਂ ਕਹਿੰਦੀ ਹਾਂ, ਮਾਸੀ ਕੋਈ ਰਿਸ਼ਤੇਦਾਰ ਆਵੇ ਸਾਰਿਆਂ ਨੂੰ ਅਹ ਪੁੱਠਾ ਪੈਂਦਾ ਹੈ।
ਫਿਰ ਤੇਰੇ ਪੇਕੇ ਪੁੱਕੇ ਤਾਂ ਨੀ ਕੁਛ ਬੋਲੇ?
ਬੋਲਦੇ ਤੇ ਮਾਸੀ ਤਾਂ ਆਉਂਦੇ ਤੇ ਇਹਨੇ ਰੋਕ ਤੇ।
ਨਹੀਂ ਚੱਲ ਚੰਗਾ ਆ, ਬੋਲੇ ਕੰਮ ਨਾਲ ਕੀ ਕਰੀਏ ਭਈ ਇਹਨਾਂ ਦਾ। ਦੱਸ ਹੁਣ ਮੈਂ ਤਾਂ ਬਾੜੇ 'ਚ ਜਾ ਕੇ ਆਉਣੀ ਜਾਂਦੀ ਨੀ, ਮਾਂ ਚੱਲ ਮਾੜਾ ਜੋਤ ਕੋਲੇ ਗੇੜਾ ਮਾਰ ਜਾ।
ਚਾਹ ਬਣਾਉਣਾ ਮਾਸੀ, ਆ ਜਾ।
ਬੱਸ 'ਚ ਆਉਂਦੀ ਰਹੇ।
ਲੈ ਦੇਖ ਲੈ ਕਿਵੇਂ ਲੋਕ ਸਵਾਦ ਲੈਂਦੇ ਨੇ, ਕਿਵੇਂ ਪੁੱਛਦੇ ਨੇ ਆ ਕੇ, ਨਾ ਸਾਰਾ ਕੁਝ ਪਤਾ ਨਾ ਫਿਰ ਵੀ ਆ ਕੇ ਘਰੇ ਆ ਸਵਾਦ ਲੈ ਲੈਣ ਲੈਂਦੇ ਨੇ ਸਵਾਦ ਆ ਕੇ।
ਨੀ ਮਾਸੀ।
ਹਾਂ ਕੁੜੇ ਕਿਰਨਾ ਆ ਜਾ।
ਹੋਰ ਦੱਸ ਕਿਵੇਂ ਆ, ਠੀਕ ਆ?
ਠੀਕ ਆ, ਤੂੰ ਦੱਸ।
ਮੈਂ ਵੀ ਠੀਕ ਆ। ਜਿਹੜੀ ਤੁਰੀ ਫਿਰਦੀ ਆ, ਆ ਪੱਥ ਲਿਆ ਗੋਹਾ?
ਲੱਗ ਰਹੀ ਆ, ਕਿੱਧਰ ਜਾਈ?
ਨੀ ਮੈਂ ਕਿੱਧਰ ਜਾਣਾ, ਤੈਨੂੰ ਪਤਾ ਤਾਂ ਹੈਗਾ ਮਾਸੀ, ਮੇਰੀ ਕਿਤੇ ਕ- ਅੱਡੀ ਲੱਗਦੀ ਆ ਘਰੇ।
ਹੋਰ ਤੂੰ ਤਾਂ ਸਾਰਾ ਦਿਨ ਨੀ ਟਿੱਕੇ ਬਹਿੰਦੀ ਹੈਗੀ।
ਨੀ ਮਾਸੀ ਕੀ ਦੱਸਾਂ, ਮੈਂ ਤਾਂ ਅੱਗ ਲੱਗਣਾ ਰਾਤ ਨੂੰ ਵੀ ਨਾ ਬੁੜਕ ਬੁੜਕ ਉੱਠਦੀ ਰਹਿੰਦੀ ਆ। ਮੇਰਾ ਤਾਂ ਘਰ ਵਾਲਾ ਵੀ ਬੋਲਦਾ ਰਹਿੰਦਾ ਵੀ ਰਾਤ ਤਾਂ ਆਰਾਮ ਨਾਲ ਸੌਂ ਜਿਆ ਕਰ, ਦਿਨ ਤਾਂ ਜਿਹੜਾ ਲੰਘਦਾ ਲੰਘਦਾ ਤੇਰਾ।
ਨਹੀਂ ਮੈਨੂੰ ਤਾਂ ਐਂ ਲੱਗਦਾ ਹੋਣਾ ਜੇ ਕੋਈ ਪਿੰਡ 'ਚ ਗੱਲਬਾਤ ਹੋ ਜਾਂਦੀ ਹੁਣ ਤੇਰੇ ਤਾਂ ਢਿੱਡ 'ਚ ਗੋਲਾ ਬਣ ਜਾਂਦਾ ਹੋਣਾ ਹਨਾ।
ਨੀ ਮਾਸੀ ਗੋਲੇ ਦਾ ਗੋਲਾ, ਮੇਰੇ ਤਾਂ ਅੱਗ ਲਾਉਣੇ ਪੱਥਰ ਬਣੇ ਪਏ ਨੇ।
ਤੈਨੂੰ ਤਾਂ ਹੋ ਜਾਂਦਾ ਵੀ ਕਦੋਂ ਜਾ ਕੇ ਬਾਹਰ ਗੱਲ ਦੱਸਾਂ ਮੈਂ।
ਨੀ ਮਾਸੀ ਹੋਰ ਸੁਣ, ਆ ਜਿਹੜੀ ਸੀਬੋ ਆ ਤਾਈ ਆਪਣੀ, ਊਂ ਦੇਖ ਲੈ ਬੋਲਣ ਨੂੰ ਮਰਦੀ ਆਗੀ ਹੈਂ, ਤੇਰੀਆਂ ਮੇਰੀਆਂ ਬਥੇਰੀਆਂ ਗੱਲਾਂ ਕਰੀ ਜਾਊਗੀ।
ਹਾਂ ਹਾਂ ਹਾਂ।
ਦੇਖ ਲਾ ਉਹਦੀ ਭਰੇ ਘਰੇ ਭੋਰਾ ਨੀ ਚੱਲਦੀ ਹੈਗੀ ਇੰਨੀ, ਉਹਦੀ ਨੂੰਹ ਇੰਨਾ ਬੋਲਦੀ ਆ, ਇੰਨਾ ਬੋਲਦੀ ਆ। ਅੱਜ ਤਾਂ ਭਾਈ ਮੈਂ ਸਵੇਰੇ ਸਵੇਰੇ ਦੇਖਿਆ।
ਨਹੀਂ ਹੁਣ ਤਾਂ ਆਦਤ ਹੈਗੀ ਬੋਲਣ ਦੀ ਬਾਹਲੀ ਜ਼ਿਆਦੇ, ਤਾਂ ਹੀ ਤਾਂ ਫਿਰ ਛਿੱਤਰ ਖਾਂਦੀ ਹੈਗੀ ਉਹ ਘਰੋਂ।
ਨੀ ਤਾਈ ਜ- ਮਾਸੀ ਮੇਰੀ ਗੱਲ ਸੁਣ ਲਾ, ਤਾਈ ਕਿਹੜਾ ਘੱਟ ਆ, ਉਹ ਵੀ ਬਥੇਰਾ ਲਾਵਾ ਲੁਤਰੀ ਆ। ਆ ਹੋਰਾਂ ਦੀਆਂ ਗੱਲਾਂ ਬਥੇਰੀਆਂ ਕਰੀ ਜਾਂਦੀ ਆ, ਆਪਦਾ ਘਰ ਉਹ ਤੋਂ ਸਾਂਭਿਆ ਨੀ ਜਾਂਦਾ ਹੈਗਾ।
ਨਹੀਂ ਤਾਂ ਹੋਰ ਗੱਲ ਨਹੀਂ ਸੁਣੀ ਹੈਗੀ ਤਾਂ ਪਿੰਡ 'ਚ।
ਹੋਰ ਕੀ ਹੋ ਗਿਆ ਉਹ ਵੀ ਦੱਸ ਦੇ ਮੈਨੂੰ।
ਨਹੀਂ ਉਹ ਧੌਲ ਦਾ ਜਿਹੜਾ ਬਖਤੌਰਾ ਨਹੀਂ ਹੈਗਾ ਉਹਨਾਂ ਦਾ।
ਅੱਛਾ ਉਹ ਜਿਹੜਾ ਸੜਾ ਗਾ।
ਹਾਂ ਲੈ ਉਹ ਇਸ ਉਮਰ 'ਚ ਵਿਆਹ ਕਰਾਉਣ ਨੂੰ ਫਿਰਦਾ ਆ।
ਹਾਂ। ਨੀ ਬੂ ਮੈਂ ਮਰ ਜਾ, ਨੀ ਮਾਸੀ ਕਿਵੇਂ ਕਲਯੁੱਗ ਆਇਆ ਪਿਆ ਜੈ ਵੱਡੇ ਦਾ।
ਲੈ ਉਹਨੂੰ ਕੌਣ ਦਊਗਾ ਹੁਣ ਡੋਲਾ ਦਾ ਦੱਸ।
ਨੀ ਸ਼ਰਮ ਨੀ ਆਉਂਦੀ ਉਹਨੂੰ ਕੰਜਰ ਨੂੰ ਹੈ ਵਿਆਹ ਕਰਾਉਂਦੇ ਨੂੰ।
ਲੈ ਸ਼ਰਮ ਉਹਨੂੰ ਦੱਸ ਕਿੱਥੇ ਹੈਗੀ ਸ਼ਰਮ ਉਹਨੂੰ।
ਉਹ ਜਿਹੜਾ ਦੇਖ ਲਾ ਉਹਨਾਂ ਦੇ ਪੜਨ ਜਾਂਦਾਗਾ, ਕਾਲਜ ਜਾਂਦਾ ਜਿਹੜਾ ਮੁੰਡਾ, ਵੀ ਜਦੋਂ ਉਹਦਾ ਟਾਈਮ ਆ ਜੈ ਵੱਡਿਆ ਤੂੰ ਉਹਦਾ ਵਿਆਹ ਕਰਨ ਨੂੰ ਸੋਚ ਹੈ।
ਹਾਂ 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 ਉਹ ਤਾਂ ਕਰਾਉਣ ਨਹੀਂ ਦਿੰਦਾ ਹੈਗਾ, ਕਹਿੰਦਾ ਮੈਂ ਕਰਾਉਂਗਾ ਕਹਿੰਦਾ ਪਹਿਲਾਂ।
ਨੀ ਮਾਸੀ ਹੋਰ ਗੱਲ ਸੁਣ ਲਾ, ਮੈਂ ਵੀ ਕਿੰਨੀ ਵਾਰੀ ਦੇਖਿਆ ਲੰਘਦੀ ਵੜਦੀ ਨੇ ਭੈਣੇ ਖੰਗੂਰਾ ਮਾਰੂ, ਕਦੇ ਮੁੱਛਾਂ ਨੂੰ ਵੱਟ ਚਾੜੂਗਾ ਕੋਲ ਦੀ।
ਹਾਏ ਮੈਂ ਮਰ ਜਾ,
ਹੋਰ ਭਾਈ ਮੈਨੂੰ ਤਾਂ ਉਹਦੀਆਂ ਹਰਕਤਾਂ ਵਧੀਆ ਨਹੀਂ ਲੱਗਦੀਆਂ ਹੈਗੀਆਂ।
ਬੂਆ ਇਹ ਛੇੜਦਾ ਹੈ।
ਆਹੋ।
ਉਹ ਤਾਂ ਮੈਂ ਜਦੋਂ ਇਹਨੇ ਵੱਡੇ ਮੁੰਡੇ ਨੂੰ ਆਏ ਛੋਟੇ ਮੁੰਡੇ ਨੂੰ ਰਿ- ਰਿਸ਼ਤਾ ਕਰਾਉਣ ਗਈ ਸੀਗੀ ਜਦੋਂ ਮੈਂ ਛੋਟੇ ਵਾਰੀ ਬੰਤੇ ਵੇਰੀ,
ਆਹੋ ਤਹੀਂ ਰਿਸ਼ਤਾ ਕਰਾਇਆ ਸੀ ਉਹਦਾ।
ਹੋਰ ਮੈਨੂੰ ਕਹਿੰਦਾ ਆ, ਚਾਚੀ ਮੈਂ ਕਿਹਾ ਹਾਂ, ਮੇਰੇ ਨਾਲ ਵਿਆਹ ਕਰਾ ਲੈ।
ਲੈ ਬੂ ਨੀ ਕੰਜਰ ਨੇ ਆਏ ਬਣੀ ਕਿਹਾ ਚੌਰੇ ਨੇ ਵੀ ਤੂੰ ਮੇਰੇ ਵੱਲ ਦੇਖ ਲੈ, ਵੀ ਮੈਨੂੰ ਰਿਸ਼ਤਾ ਕਰਾ ਦੇ, ਕਿ ਆਏਂ ਤੇਰੀ ਆ ਗੱਲ ਸੱਜਦੀ ਆ ਬੂਥੇ 'ਚ ਜਿਹੜੀ ਤੂੰ ਕੱਢ ਦਾਂਗਾ।
ਹੂੰ, ਲੈ ਰਸ ਨੀ ਕਿਰਨਾ ਦਾ ਤਾਂ ਮੇਰਾ ਗੋਹਾ ਪਥਾਉਣਾ ਵੀ ਰਖਾਤਾ, ਜਦ ਮੇਰੇ ਨਾਲ ਚਾਰ ਪਾਥੀਆਂ ਪਥਾ ਦੇ ਬੜੀਏ ਤੂੰ।
ਹਾਂ ਨੀ ਮਾਸੀ ਚੱਲ ਕੋਈ ਨਾ, ਪਾਥੀਆਂ ਤਾਂ ਤੇਰੀਆਂ ਮੈਂ ਪਥਾ ਦੂੰਗੀ। ਹਾਂ ਅੱਗ ਲੱਗਣਾ ਫੇਰ ਮੇਰੇ ਤਾਂ ਢਿੱਡ 'ਚ ਦਰਦ ਜਿਹਾ ਹੋਣ ਲੱਗ ਗਿਆ ਸੁਣ ਕੇ।
ਨੀ ਤੂੰ ਤਾਂ ਬੇਲੀ ਹੈਗੀ ਕਿਰਨਾ, ਤੈਨੂੰ ਤਾਂ ਕੋਈ ਕੰਮ ਨਹੀਂ ਹੈਗਾ ਹੋਰ। ਮੈਂ ਤਾਂ ਪਹਿਲੇ ਸੌ ਕੰਮ ਕਰਨੇ ਨੇ ਘਰੇ ਜਾ ਕੇ।
ਨੀ ਕੋਈ ਨਾ ਅਮ, ਮਾਸੀ, ਕੰਮ ਤਾਂ ਮੈਨੂੰ ਵੀ ਬਥੇਰੇ ਨੇ, ਮੈਂ ਤਾਂ ਤੇਰੇ ਕੋਲੇ ਉਹੀ ਦੁੱਖ ਸੁੱਖ ਕਰਨ ਦੀ ਮਾਰੀ ਆ ਜਾਨੀ ਆ।
ਲੈ ਸਾਡੇ ਅੱਧਾ ਗੋਹਾ ਰਹਿ ਗਿਆ ਮੇਰਾ ਪੱਥਣ ਵਾਲਾ ਗੱਲਾਂ ਗੱਲਾਂ 'ਚ।
ਨੀ ਮਾਸੀ ਆ ਤਾਂ ਤੈਂ ਮੈਨੂੰ ਸਹੁੰ ਲੱਗੇ ਸੱਚੀ ਗੱਲ ਕਹੀ ਆ, ਸੌ ਆਨੇ ਗੱਲ ਸੱਚ ਆ ਜਿਹੜੀ ਆ ਬਖਤਿਆਰੇ ਵਾਲੀ ਆ। ਨੀ ਕੰਜਰ ਦੇਖ ਲਾ ਤੂੰ ਵੀ ਤੇਰੀਆਂ ਸਿਵਿਆਂ ਦੇ ਵਿੱਚ ਲੱਤਾਂ ਨੇ, ਹੈਂ ਤੂੰ ਮਾੜਾ ਮੋਟਾ ਇਹ ਤਾਂ ਸੋਚ ਵੀ ਤੇਰੇ ਜੈ ਵੱਡੇ ਕਾਲਿਆਂ ਤੋਂ ਚਿੱਟੇ ਆ ਗਏ।
ਪੈਸੇ ਵੀ ਖਵਾਤੇ ਉਹਨੇ ਤਾਂ ਲੱਖ ਰੁਪਈਆ ਕਿਸੇ ਨੂੰ।
ਹਾਏ ਮੈਂ ਮਰ ਜਾ, ਨੀ ਲੱਖ ਰੁਪਈਆ।
ਹਾਂ, ਕੱਲ ਮੈਂ ਗਈ ਸੀਗੀ ਘਰੇ ਉਹਦੇ ਕੋਲ, ਬਹੂ ਕੋਲੇ, ਜਿਹੜੇ ਕੋਲ ਮੈਂ ਰਿਸ਼ਤਾ ਕਰਾਇਆ ਆ।
ਅੱਛਾ ਉਹਨੇ ਉਹਨੇ ਦੱਸਿਆ?
ਉਹ ਦੱਸਦੀ ਸੀ ਕੱਲ ਮੈਨੂੰ ਸਾਰੀਆਂ ਗੱਲਾਂ। ਹੋਰ ਕਹਿੰਦੀ ਮਾਸੀ, ਕਹਿੰਦੀ ਪੈਸੇ ਵੀ ਖਵਾਤੇ ਕਹਿੰਦੀ ਕਿਸੇ ਨੂੰ, ਕਹਿੰਦੀ ਪੰਜਾਹ ਹਜ਼ਾਰ ਕਹਿੰਦੀ ਹੋਰ ਚੱਕੀ ਫਿਰਦਾ, ਕਹਿੰਦੀ ਲੱਖ ਰੁਪਈਆ ਖਵਾਤਾ ਕਹਿੰਦੀ।
ਲੈ ਫੇਰ ਤਾਂ ਮਾਸੀ ਤਿਆਰ ਰਹਿ, ਕਹਿੰਦੇ ਹੁੰਦੇ ਪਾਣੀ ਉੱਤੋਂ ਦੀ ਬਾਹਰ ਕੇ ਪੀਣ ਨੂੰ।
ਨਹੀਂ ਚੱਲ ਵਧੀਆ, ਆਪਾਂ ਤਾਂ ਲੱਡੂ ਹੀ ਖਾਣੇ ਨੇ।
ਹੈਲੋ ਹੈਲੋ, ਟੋਨੀ ਬੋਲਦਾ ਹੈ? ਮੈਂ ਬਖਤੌਰਾ ਬੋਲਦਾ। ਉਹ ਤੂੰ ਪੈਸੇ ਲੈ ਕੇ ਤੇ ਯਾਰ ਮੈਂ ਤੋਂ ਨਾ ਕਹਿੰਦਾ ਮੈਂ ਵਿਆਹ ਕਰਵਾਉਂ ਤੇਰਾ। ਹੈਂ, ਮੈਨੂੰ ਨਹੀਂ ਪਤਾ ਭਾਈ, ਮੇਰਾ ਵਿਆਹ ਕਰਵਾ ਨਾ ਤਾਂ ਤੂੰ ਪੈਸੇ ਲੈ ਗਿਆ, ਹੁਣ ਮੁੱਕਰੀ ਜਾਂਦਾ। ਮੈਨੂੰ ਨਹੀਂ ਪਤਾ ਭਾਈ, ਮੈਂ ਤਾਂ ਵਿਆਹ ਕਰਵਾਊਗਾ ਆਪਦਾ। ਮੇਰੇ ਘਰੇ ਜੁੱਤੇ ਪਈ ਜਾਂਦੇ ਨੇ, ਕਹਿੰਦਾ ਪੈਸੇ ਲੈ ਕੇ ਡੂਢ ਲੱਖ ਰੁਪਈਆ, ਨਾ ਤੂੰ ਉਹ ਕਰੀ ਜਾਂਦਾ
ਕੀ ਹੋ ਗਿਆ ਓਏ?
ਹੈ। ਕੀ ਕੁਛ ਵੀ ਨਹੀਂ, ਉਹ ਪੈਸੇ ਲੈ ਕੇ ਸੀ ਟੋਨੀ ਡੂਢ ਲੱਖ ਰੁਪਈਆ, ਕਹਿੰਦਾ ਮੈਂ ਵਿਆਹ ਕਰਵਾਊਂਗਾ।
ਕੀ ਹੋ ਗਿਆ ਓਏ? ਹਾਂ ਹਾਂ, ਫਿਰ ਹੁਣ ਕੀ ਹੋ ਗਿਆ?
ਉਹਦਾ ਹੋਰ ਕਿਸੇ ਦੇ ਬਿਠਾ ਦੀ ਹੁਣ।
ਓਏ ਤੈਨੂੰ ਕਿਉਂ ਨਹੀਂ ਸੰਗ ਸ਼ਰਮ ਹੈਗੀ? ਤੈਨੂੰ ਮੈਂ ਉਦੀ ਕਿਹਾ ਦੀਆ ਓਏ, ਤੂੰ ਕਿਉਂ ਲੁੱਟੀ ਜਾਂਦਾ, ਕਿਉਂ ਲੁੱਟਦਾ ਤੂੰ ਮੈਨੂੰ ਐ ਤਾਂ ਦੱਸ ਦੇ।
ਮੈਨੂੰ ਕਿਹੜਾ ਪਤਾ ਸੀ ਮੇਰੇ ਨਾਲ ਠੱਗੀ ਮਾਰੂਗਾ ਨਾ।
ਮੇਰਾ ਸਾਲਾ ਹੁਣ ਬੁੱਕਣ ਲੱਗ ਰਿਹਾ, ਤੈਨੂੰ ਧੌਲ ਦਾੜੀ ਹੈ, ਤੈਨੂੰ ਸੰਗ ਸ਼ਰਮ ਚਾਹੀਦੀ ਆ। ਇਸ ਉਮਰੇ ਤੈਨੂੰ ਕੌਣ ਕੁੜੀ ਦਊਗਾ? ਤੂੰ
ਮੈਂ ਤਾਂ ਵਿਆਹ ਕਰਾਊਂਗਾ, ਮੇਰੀ ਚਾਚੀ ਕਹਿੰਦੀ ਸੀ ਮੈਂ ਕਰਵਾ ਦੂੰਗੀ।
ਓਏ ਹੁਣ ਤੇਰਾ ਕੌਣ ਵਿਆਹ ਕਰੂਗਾ ਯਾਰ? ਤੂੰ ਕਿਉਂ ਦਿਮਾਗ ਖਾਈ ਜਾਂਦਾ? ਉਹ ਛੋਟੇ ਦਾ ਰਿਸ਼ਤਾ ਹੋ ਲੈਣ ਦੇ, ਸਾਰੇ ਪਿੰਡ ਦੇ ਵਿੱਚ ਤਰਾਹ ਤਰਾਹ ਹੋ ਰਹੀ ਆ, ਕਹਿੰਦੇ ਉਹ ਚੌਰਾ ਕਹਿੰਦੇ ਵਿਆਹ ਕਰਾਉਣ ਨੂੰ ਫਿਰਦਾ ਉਮਰ ਚ।
ਮੈਂ ਜਾ ਕੇ ਆਊਗਾ ਉਹਦੇ ਕੋਲੇ, ਮੈਂ ਤਾਂ ਹੁਣ ਖੇਤ ਜਾ ਕੇ ਆਉਣਾ।
ਖੇਤ ਦੱਸ ਕੀ ਅੰਬ ਮੰਗੇਗਾ ਤੂੰ? ਜਾੜਨ ਵਾਲੇ ਰੱਖਿਆ ਤੈਨੇ ਸਾਨੂੰ।
ਮੈਂ ਤਾਂ ਵਿਆਹ ਕਰਾਊਂਗਾ ਯਾਰ, ਮੈਂ ਤਾਂ ਕਰਾਊਂਗਾ।
ਕਹਿੰਦਾ ਭੈਣ ਦੇ ਯਾਰ ਇਹਨਾਂ ਸਾਡਾ ਇੰਨਾ ਦੁੱਖ ਦੇ ਰੱਖਿਆ, ਹੋ ਮੇਰਾ ਨਾ ਸਿਰ ਦੁਖਣ ਲਾਉਂਦਾ, ਇੱਕ ਤੇ ਲਵੇ ਨਹੀਂ ਬੈਠਾ ਜਾਂਦਾ ਭੈਣ ਦੇ ਖਸਮ ਦੇ। ਕੀ ਕਰਾਂ ਦੱਸ?
ਓਏ ਟਾਇਰ ਜਿਹਾ ਨਾ ਖੋਲੀਏ ਇੱਕ ਪੈਂਦਾ ਆਹ ਹੋਰ ਨਸ਼ਾ ਤਾਂ ਮੁੱਕੇ ਪਏ।
ਇਹਦਾ ਪੈਂਦਰਾ ਕੁੱਟਣਗੇ ਆਪਾਂ ਨੂੰ ਉਰੇ।
ਕੁਛ ਨਹੀਂ ਹੁੰਦਾ।
ਨੇਰੇ ਜੇ ਖੋਲਾਂਗੇ।
ਓਏ ਨਹੀਂ, ਇਹ ਤਾਂ ਵੱਡਾ ਰਿਸਕ ਹੈ, ਕੋਈ ਛੋਟੀ ਮੋਟੀ ਮਾਰਨ ਹੱਥ ਪਾ।
ਓਏ ਆ ਬੈਠੇ ਨਾ ਖਸਮ।
ਓਏ ਆ ਗਿਆ ਲੈ, ਇਹਦੇ ਨਾਲ ਰੈਂ ਕਰਦੇ ਆ।
ਓਏ ਓ ਮੈਂ ਤੁਹਾਨੂੰ ਉੱਥੇ ਟੋਲਦਾ ਫਿਰੀ ਜਾਂਦਾ।
ਆ ਜਾ ਆ ਜਾ ਆ ਜਾ, ਆ ਜਾ।
ਆ ਜਾ ਆ ਜਾ ਆ ਜਾ।
ਓ ਮੈਂ ਤਾਂ ਲੁੱਟਿਆ ਗਿਆ ਬਾਈ।
ਉਹ ਕੀ ਹੋ ਗਿਆ? ਫੜ ਤਾਂ ਲੈ ਉਹਨੂੰ, ਕੀ ਹੋ ਗਿਆ?
ਉਹ
ਓ ਮੈਂ ਤਾਂ ਲੁੱਟਿਆ ਗਿਆ ਬਾਈ।
ਪੁੱਛ ਤਾਂ ਲੈ ਕੀ ਹੋ ਗਿਆ।
ਕੀ ਹੋ ਗਿਆ?
ਉਹ ਟੋਲੀ ਦੇ ਤੋਂ ਪੈਸੇ ਲੈ ਗਿਆ ਓਏ, ਡੂਢ ਲੱਖ ਰੁਪਈਆ।
ਕਾਹਦਾ ਲੈ ਗਿਆ ਪੈਸੇ? ਕੌਣ ਲੈ ਗਿਆ?
ਕਹਿੰਦਾ ਮੈਂ ਵਿਆਹ ਕਰਾਉ ਤੇਰਾ।
ਉਹ ਤੂੰ ਕਲੰਨ ਸਾਨੂੰ ਤਾਂ ਪੁੱਛ ਲੈਂਦਾ।
ਉਹ ਮੈਂ ਤਾਂ ਉੱਜੜ ਗਿਆ, ਮੈਂ ਤਾਂ ਜ਼ਮੀਨ ਧਰ ਕੇ ਡੂਢ ਲੱਖ ਰੁਪਈਆ ਉਹਨੂੰ ਦੇ ਦਿਆ।
ਲੈ ਡੂੜ ਸਾਨੂੰ ਦੇ ਦਿੰਦਾ, ਨਾਲੇ ਤੇਰਾ ਰਿਸ਼ਤਾ ਹੁੰਦਾ, ਨਾਲੇ ਪੈਸੇ ਬਚਦੇ, ਨਾਲੇ ਖਾਂਦੇ ਇਕੱਠੇ।
ਉਹ ਮੈਂ ਤਾਂ ਸੀ ਵਾਹ, ਮੈਂ ਛੋਟੇ ਮੁੰਡੇ ਦੇ ਹਿੱਕ ਤੇ ਬਰੋਟਾ ਲਾਊਗਾ।
ਲਾ ਤਾਂ ਬਰੋਟਾ, ਪਿੱਪਲ ਵੀ ਨੀ ਲੱਗਿਆ ਨਾ ਡੇਕ ਵੀ ਨੀ ਲੱਗੀ, ਨਾਲੇ ਲੁੱਟ ਗਿਆ। ਚੱਲ ਰੋ ਨਾ, ਮੇਰੀ ਗੱਲ ਸੁਣਾ, ਉਹ ਦਿਲ ਨੀ ਛੱਡਿਆ ਕਰਦੇ, ਜ਼ਮੀਨ ਬਥੇਰੀ ਆਪਣੀ, ਆਪਾਂ ਟਾਇਰ ਖੋਲਾਂਗੇ ਆਪਾਂ, ਕੋਈ ਨਾ ਟੈਨਸ਼ਨ ਨਾ ਲੈ।
ਰੋ ਨਾ ਰੋ।
ਉਹ ਮੈਂ ਤਾਂ ਟੁੱਟਿਆ ਪਿਆ, ਮੈਨੂੰ ਕੁਝ ਖਵਾ ਦੋ।
ਹੱਸ ਰੀਸੇ ਉਹ ਕੱਢ, ਉਹ ਚੁੰਡੀ ਦੇ ਦੇ ਇਹਨੂੰ। ਰੋ ਨਾ ਰੋ ਨਾ, ਤੇਰੇ ਹੱਲ ਕਰਦੇ ਕੋਈ ਨਾ, ਟੈਨਸ਼ਨ ਨਹੀਂ ਲਿਆ ਕਰਦੇ। ਆ ਲਾ ਮਲ ਕੇ ਦਈਏ।
ਓ ਬਸ।
ਚੱਲ ਐ ਕਰ, ਅਰੇ ਮੈਂ ਤੈਨੂੰ ਦਵਾਈ ਦਿੰਨਾ।
ਦਵਾਈ।
ਆ ਸਾਡੇ ਕੋਲ ਆ ਜਾ ਕਰ, ਗੱਲ ਸੁਣ ਪਹਿਲਾਂ, ਪੈਸੇ ਜ਼ਰੂਰ ਲੱਗਿਆ ਕਰਨਗੇ। ਕਿੰਨੇ? ਪੰਜ ਸੌ।
ਪੰਜ ਸੌ।
ਪੰਜ ਸੌ ਦਾ ਪੱਤਾ ਲਿਆਇਆ ਕਰ। ਆ ਦਵਾਈ ਅਸੀਂ ਤਾਂ ਪੀ ਲਈ, ਕੋਈ ਗਲਾਸ ਨਾ ਮੰਗੀ, ਉੱਤੇ ਚੱਕ ਕੇ ਪੀਣੀ। ਇੰਨੀ ਕੁ ਬਚਦੀ ਤੀ ਲਾਉਂਦੇ ਤੀ, ਇਹ ਤਾਂ ਤੇਰੀ ਕੂਕ ਸੁਣ ਲਈ ਵੀ ਰੋਂਦਾ ਆ ਰਿਹਾ, ਚੱਲ ਇਹਨੂੰ ਪਿਆ ਦਿੰਦੇ ਆ।
ਮੇਰਾ ਵਿਆਹ ਹੋ ਜੂਗਾ ਮੇਰਾ।
ਵਿਆਹ ਦੀ ਗੱਲ ਛੱਡ, ਇੰਨੀ ਕੁ ਲਾ ਲਈ, ਵਿਆਹ ਦੀ ਲੋੜ ਹੀ ਨਹੀਂ। ਤੂੰ ਪੰਜ ਸੌ ਰੁਪਇਆ ਲੈ ਕਰ, ਤੂੰ ਲੈ ਜਾ ਕਰ, ਠੀਕ ਹੈ?
ਮੈਂ ਤੁਹਾਨੂੰ ਪੈਸੇ ਦੇ ਦੂੰਗਾ।
ਵਿਆਹ ਕਰਾ ਦਈਏ ਫਿਰ ਇਹਦਾ?
ਕਰਾ ਦੇ।
ਕਰਾਵਾਂਗੇ ਅਸੀਂ ਗੌਰ ਨਾਲ, ਅਸੀਂ ਉਹਦੇ ਵਾਂਗੂ ਫੁੱਦੂ ਨਹੀਂ ਤੁਰੇ ਫਿਰਦੇ ਵੀ ਉਹੀ ਡੇਢ ਲੱਖ ਲੈ ਜਾਂਗੇ। ਤੇਰਾ ਰਿਸ਼ਤਾ ਕਰਾਵਾਂਗੇ, ਦੇਖ ਕੇ ਕਰਾਵਾਂਗੇ।
ਪੱਕੀ ਗੱਲ ਹੈ?
ਕਿਸੇ ਨੂੰ ਪੈਸੇ ਨਹੀਂ ਦੇਣੇ ਹੁਣ ਤਾਂ, ਜੇ ਡਿੱਗਣੇ ਹੀ ਨੇ ਸਾਨੂੰ ਦੇ ਦੇ, ਯਾਰ ਮਿੱਤਰਾਂ ਖਾ ਤਾਂ ਲਵਾਂਗੇ।
ਭਾਈ ਤੁਸੀਂ ਮੇਰੇ ਯਾਰ ਹੋ, ਮੇਰਾ ਹੀਲਾ ਕਰ ਦੋ ਜਾਂ ਮੈਂ ਬਰੋਟਾ ਲਾਣਾ ਹਿੱਕ ਤੇ ਓਏ, ਹਿੱਕ ਤੇ ਬਰੋਟਾ ਲਾਉਣਾ।
ਹਾਂ ਹਾਂ ਹੈਗੇ ਉਹ ਤਾਂ। ਫਿਰ ਗੱਲ ਸੁਣਾ, ਤੇਰੀ ਗੱਲ ਸੁਣਾ, ਜਿੰਨੀ ਛੇਤੀ ਹੱਲ ਹੋ ਸਕਦਾ ਪੰਜਾਹ ਹਜ਼ਾਰ ਦਾ ਲੱਖ ਰੁਪਏ ਦਾ ਹੱਲ ਕਰ, ਤੈਨੂੰ ਯੂਪੀ ਚੋਂ ਅਸੀਂ ਮੁੱਲ ਲਿਆ ਦਾਂਗੇ।
ਚਾਹੇ ਕਦੋਂ ਮਰਜੀ ਨਾ ਪੈਸੇ ਮੈਂ ਦਊ,
ਮੁੱਲ ਦੀ ਮੁੱਲ ਦੀ ਤੀਵੀਂ ਲਿਆ ਕੇ
ਮੁੱਲ ਮੁੱਲ ਦੀ।
ਮੈਂ ਦਊ ਪੈਸੇ,
ਦੇਵਾਂਗੇ ਯਾਰ। ਬਸ ਤੂੰ ਹਜ਼ਾਰ ਰੁਪਏ ਦਾ ਹੱਲ ਇਹਦਾ ਹੱਲ ਕਰ।
ਆਹ, ਮੈਂ ਦਊਂਗਾ ਪੈਸੇ, ਮੈਂ ਦਊਂਗਾ।
ਓਏ ਤੂੰ ਐ ਕਰ, ਪੰਜਾਹ ਹੁੰਦਾ ਪੰਜਾਹ, ਲੱਖ ਹੁੰਦਾ ਲੱਖ, ਜਿੰਨੀ ਛੇਤੀ ਹੁੰਦਾ ਕਰ। ਦੋ ਕੁ ਦਿਨ ਹਜੇ ਠੰਡਾ ਚੱਲੀ, ਜੇ ਪਤਾ ਲੱਗ ਗਿਆ ਘਰੇ ਸਾਡੀ ਵੀ ਪਿੱਠ ਕਟਾ ਦੇਂਗਾ ਤੂੰ, ਠੀਕ ਹੈ? ਦੋ ਚਾਰ ਦਿਨਾਂ ਤੱਕ ਲੱਖ ਰੁਪਏ ਦਾ ਹੱਲ ਕਰ, ਤੈਨੂੰ ਮੁੱਲ ਲਿਆ ਕੇ ਦੇਵਾਂਗੇ ਯੂਪੀ। ਨਾਲੇ ਜੇ ਮਿਲਦੀ, ਨਾਲੇ ਨਾਲੇ
ਟੋਨੀ ਧੋਖਾ ਕਰ ਗਿਆ ਮੇਰਾ।
ਠੱਗੀ ਹੋ ਗਈ ਤੇ ਨਾ ਪਹਿਲਾਂ।
ਨਾਲੇ ਜੇ ਮਿਲ ਗਈ ਲੱਗਦੇ ਹੱਥੇ ਨੂੰ ਲਿਆ ਦਾਂਗੇ। ਇਹ ਨਹੀਂ ਦੋ ਠੀਕ ਹੈ, ਹੀਲਾ ਕਰ ਫਿਰ।
ਦੋ ਲਿਆ ਮੈਂ ਇਕੱਠੀਆਂ ਦੋ। ਚੱਲ ਮੈਂ ਕਰਦਾ।
ਹਾਂ, ਸਾਨੂੰ ਦੱਸਦੀ ਹੁਣ, ਫੋਨ ਤਾਂ ਹੈ ਨਹੀਂ, ਤੂੰ ਫੋਨ ਕਰੇਗਾ।
ਮੈਂ ਕਰ- ਕੋਈ ਨਾ, ਮੈਂ ਆਪੇ ਮਿਲ ਜੂਗਾ ਤੁਹਾਨੂੰ।
ਬਸ ਆ ਲੈ ਜਾ ਦਵਾਈ, ਘਰੇ ਪੀ ਲਈ। ਓਏ, ਇਹਨੇ ਪਹਿਲਾਂ ਲੱਖ ਰੁਪਈਆ ਉਹਨਾਂ ਨੂੰ ਖਵਾਤਾ।
ਅੱਛਾ।
ਪਤਾ ਨਹੀਂ ਕਿਹੜਾ ਤੀ।
ਹੂੰ।
ਜੇ ਸਾਲਾ ਆਪਾਂ ਨੂੰ ਲੱਖ ਦੇ ਦਿੰਦਾ ਰੀਸਿਆ, ਆਪਣੀ ਤਾਂ ਬੱਲੇ ਬੱਲੇ ਹੋ ਜਾਂਦੀ। ਓਏ, ਲੱਖ ਸਾਂਭਦਾ ਨਹੀਂ ਤੀ ਤੇ ਨਹੀਂ।
ਫਿਰ ਕਰਾ ਫਿਰ ਪੱਕਾ।
ਹੁਣ ਮੇਰੀ ਗੱਲ ਸੁਣ।
ਹੂੰ।
ਹੁਣ ਆਪਾਂ ਇਹਦੀ ਬੱਲੇ ਬੱਲੇ ਆਪਾਂ ਕਰਦੇ ਆ। ਲੱਖ ਉਧਰ ਮੰਜਿਆ ਇਹਨੇ, ਪਤਾ ਨੀ ਕਿਹਨੂੰ ਦੇਤਾ।
ਡੂੜ ਮੰਜੇ।
ਡੂੜ ਮੰਜ ਗਿਆ।
ਹੋਰ।
ਫੇਰ ਜੇ ਲੱਖ ਹੁਣ ਦੇ ਦਿੰਦਾ, ਢਾਈ ਹੋ ਜਾਂਦਾ, ਪਰ ਲੱਖ ਇਹ ਜਾਣ ਨਹੀਂ ਦੇਣਾ ਰੀਸਿਆ।
ਢਾਈ।
ਜਿੱਦੇ ਤੈਨੂੰ ਕੱਲੇ ਨੂੰ ਟੱਕਰ ਜੇ, ਮੈਨੂੰ ਤਾਂ ਲੱਭ ਕੇ ਬੁਲਾ ਲੈਣਾ ਵੀ ਆ ਜਾ, ਆਪਾਂ ਸਕੀਮ ਘੜਾਂਗੇ।
ਨਾ ਠੀਕ।
ਇਹਦਾ ਇਹਦੇ ਬਰੋਟਾ ਆਪਾਂ ਲਵਾਉਣੇ ਇਹਦੇ ਬਰੋਟੇ, ਇਹਦੇ ਹਿੱਕ ਤੇ ਬਰੋਟੇ ਘਰੇ ਆਪੇ ਲਾ ਦੇਣਗੇ, ਆਪਾਂ ਲੱਖ ਲੈ ਕੇ ਉੜ ਜਾਂਗੇ।
ਹਿੱਕ ਤੇ।
ਠੀਕ ਹੈ, ਖਾਵਾਂਗੇ ਪੀਵਾਂਗੇ, ਬੱਲੇ ਲੁੱਟਾਂਗੇ।
ਨਾ ਠੀਕ। ਅੱਛਾ ਲਾਵਾਂਗੇ।
ਠੀਕ ਹੈ, ਚੱਲ ਕਰ ਲੈ ਕੰਮ, ਮੈਂ ਵੀ ਜਾਨਾ ਫਿਰ ਹੁਣ।
ਠੀਕ ਹੈ। ਅੱਛਾ ਬਾਈ।
ਠੀਕ ਹੈ, ਚੰਗਾ, ਚੱਲ ਚੰਗਾ।
ਚੰਗਾ।
ਲੈ ਕਰਾਂ ਕੋਈ ਹੀਲਾ ਇਹਦੀ ਭੈਣ ਦੇ ਡਾਂਗ ਦੀ, ਸਾਡੇ ਨਾਲ ਤਾਂ ਭੈਣ ਦੇ ਯਾਰ ਨੇ ਪਛਾੜੀ ਲਿਆਤੀ। ਹੁਣ ਦੱਸ ਮੈਂ ਕੀ ਕਰਾਂ?
ਓ ਬਾਈ ਬਾਈ ਬਾਈ, ਕਿਵੇਂ ਆ?
ਹਾਂ ਭਾਬੀ।
ਠੀਕ ਆ?
ਠੀਕ ਹੈ ਭਾਬੀ, ਤੂੰ ਦੱਸ।
ਅਮ ਬਸ ਵਧੀਆ। ਬੇ ਤੈਨੂੰ ਕੀ ਹੋ ਗਿਆ, ਤੂੰ ਮੂੰਹ ਤੇ ਬਾਰਾਂ ਵਜਾਏ ਨੇਗੇ?
ਬਾਰਾਂ ਵੱਜਣੀ ਨੇ ਭਾਬੀ ਬਸ। ਹਾਂ, ਤੂੰ ਕੰਮ ਦੱਸ ਮੈਨੂੰ।
ਬੇ ਕੰਮ ਤਾਂ ਮੈਨੂੰ ਕੋਈ ਨਹੀਂ ਹੈਗਾ। ਅ, ਮੈਂ ਕੀ ਦੱਸਾਂ ਤੈਨੂੰ, ਬੇ ਆਪਣੇ ਪਿੰਡ ਦੇ ਵਿੱਚ ਸਾਰੇ ਕਹਿੰਦੇ ਨੇ, ਕਹਿੰਦੇ ਭਾਈ ਉਹਨਾਂ ਨੂੰ ਵਧਾਈਆਂ ਦੇ ਕੇ ਆਉਣੀਆਂ ਨੇ। ਮੈਂ ਕਿਹਾ ਚੱਲ ਪਹਿਲਾਂ ਸਭ ਤੋਂ ਨੰਬਰ ਮੈਂ ਹੀ ਲਾ ਲੈਣੀ ਆ, ਮੈਂ ਹੀ ਤੈਨੂੰ ਵਧਾਈਆਂ ਦੇ ਦਿੰਨੀ ਆ।
ਕਾਹਦੀਆਂ ਵਧਾਈਆਂ ਦਿੰਦੀ ਫਿਰਦੀ ਆ ਤੂੰ?
ਲੈ ਕਹਿੰਦੇ ਹੁੰਦੇ ਆ ਸਾਰੀ ਰਾਤ ਰੋਈ ਪਿੱਟੀ ਮਰਿਆ ਗਵੰਡੀਆਂ ਦਾ, ਉਹ ਗੱਲ ਤੇਰੀ ਹੈਗੀ ਹੈ। ਵਧਾਈਆਂ ਤਾਂ ਵੀ ਮੈਂ ਤੈਨੂੰ ਤਾਂ ਦਿੰਨੀ ਹੈਗੀ ਵੀ ਉਹ ਤੇਰਾ ਕੀ ਆ ਬਾਈ ਬਖਤੌਰਾ ਵੱਡਾ ਤੁਹਾਡਾ।
ਹਾਂ।
ਹਾਂ, ਨਾਲੇ ਕਹਿੰਦੇ ਉਹਨੇ ਵਿਆਹ ਕਰਾਉਣਾ।
ਓਏ ਤੈਨੂੰ ਕਿਹਨੇ ਪਕਾਈ ਮਾਰਤੀ? ਉਹਨੂੰ ਕੌਣ ਕੁੜੀ ਦੇਊਗਾ? ਕਿੱਥੋਂ ਕਰਾ ਲੂਗਾ ਉਹ ਵਿਆਹ?
ਲੈ ਕਹਿੰਦੇ ਲੈ ਕੁੜੀ ਕੌਣ, ਲੈ ਉਹਨੇ ਤਾਂ ਦੇਖ ਤਾਂ ਸਹੀ, ਉਹਦਾ ਤਾਂ ਡੋਲਾ ਆਇਆ। ਲੈ ਤੁਸੀਂ ਬਾਰ ਕੇ ਪਾਣੀ ਪੀ ਲਿਓ ਫਿਰ।
ਓਏ ਤੈਨੂੰ ਤਾਂ ਭਾਬੀ ਚੁਗਲੀਆਂ ਕਰਨ ਦੀ ਆਦਤ ਹੈ, ਗੱਲਾਂ ਬਣਾਉਣ ਦੀ ਆਦਤ ਹੈ। ਇਹੋ ਜਿਹੀਆਂ ਗੱਲਾਂ ਨਾ ਬਣਾਇਆ ਕਰ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਬੇ ਜੈ ਖਣਿਆ ਤੂੰ ਮੈਨੂੰ ਬੋਲਦਾ ਨਾ, ਸਾਰੇ ਪਿੰਡ 'ਚ ਕਿਸੇ ਨੂੰ ਵੀ ਮਰਜ਼ੀ ਜਾ ਕੇ ਪੁੱਛ ਲੈ, ਕੋਈ ਨਹੀਂ ਕਹਿੰਦਾ ਹੈਗਾ। ਮੈਂ ਨਾ ਅੱਜ ਤੱਕ ਕਿਸੇ ਦੀ ਗੱਲ ਕੀਤੀ ਆ, ਨਾ ਮੈਂ ਕਰਨੀ ਆ। ਭਾਈ ਮੈਂ ਤਾਂ ਜਿਹੜਾ
ਓਏ ਜਾਣਦਾ ਮੈਂ ਤੈਨੂੰ, ਤੇਰੇ ਤਾਂ ਗੋਲਾ ਇਹੋ ਜਿਹਾ ਬਣਦਾ ਨਾ, ਤੇਰੇ ਤਾਂ ਦਰਦ ਹੋਣ ਲੱਗ ਜਾਂਦਾ ਇੱਕ ਮਿੰਟ 'ਚ।
ਬੇ ਮੇਰੀ ਗੱਲ ਸੁਣ ਲਾ, ਆ ਜਿਹੜਾ ਮੈਨੂੰ ਮੂੰਹ ਬੋਲਦਾਗਾ ਨਾ, ਇਹ ਆਪਦੇ ਘਰੇ ਚੌਧਰ ਕਰਿਆ ਕਰੋ। ਆਪਦਾ ਘਰ ਕਹਿੰਦੇ ਸਾਂਭਿਆ ਨਹੀਂ ਜਾਂਦਾ, ਦੂਜੇ ਨੂੰ ਆਪਾਂ ਮੱਤਾਂ ਦਿੰਦੇ ਫਿਰਦੇ ਆਂਗੇ।
ਉਹ ਤੂੰ ਰਹਿਣ ਦੇ ਭਾਬੀ, ਰਹਿਣ ਦੇ, ਕੰਮ ਕਰ ਲੈ ਆਪਦਾ, ਐਵੇਂ ਨਾ ਲੋਕਾਂ ਦੇ ਲਾਵਾ ਲੁੱਤਰੀਆਂ ਲਾਇਆ ਕਰ ਸਾਰਾ ਦਿਨ।
ਲੈ ਦੇਖ ਤਾਂ ਸਹੀ ਨੀ ਕਿਵੇਂ ਗੱਲਾਂ ਕਰਦਾਗਾ, ਜਿਵੇਂ ਇਹਨੂੰ ਕਾਸੇ ਦਾ ਪਤਾ ਹੀ ਨਹੀਂ ਹੁੰਦਾ ਹੈਗਾ। ਕੋਈ ਨਾ ਕਿ ਉਦੋਂ ਪਤਾ ਲੱਗੂ ਜਦੋਂ ਤੁਹਾਡੇ ਸਾਹਮਣੇ ਸਰੀਕਣੀ ਲਿਆ ਕੇ ਬਿਠਾਤੀ। ਚੱਲ ਸਾਨੂੰ ਕੀ।
ਲੈ ਦੇਖ ਲੈ, ਕਹਿੰਦੀ ਵਧਾਈਆਂ ਤੈਨੂੰ, ਵੀ ਭੈਣ ਦੇ ਖਸਮਾਂ ਦੀ ਵਧਾਈਆਂ, ਸਾਡੇ ਮੁੰਡਾ ਹੋਇਆ ਬਾਈ। ਜਦੋਂ ਆਪਦੀ ਮਾੜਾ ਹੈ, ਆਪਦੀ ਨਹੀਂ ਕਰਾਇਆ ਜਿਹੜਾ ਕੁਛ ਕਰਵਾਇਆ।
ਆ ਗਈ।
ਆ ਗਿਆ ਆ ਗਿਆ, ਹੋਰ ਦੱਸ ਕੀ ਕਰਾਂ ਮੈਂ?
ਕੀ ਹੋ ਗਈ, ਇੰਨੇ ਭੱਖੇ ਪਏ ਹੋ?
ਓਏ ਭੈਣ ਦੇ ਖਸਮਾਂ ਦੀ ਜਿਹੜੀ ਉਹ ਕਰਨਾ ਲਾਵਾ ਲੁਤਰੀ, ਸਾਰੇ ਪਿੰਡ 'ਚ ਡੁੰਡਰਾ ਪੱਟਦੇ ਉਹਨੇ।
ਅੱਛਾ ਉਹ ਕਾਹਦਾ ਜੀ?
ਕਹਿੰਦੀ ਉਹਨਾਂ ਦੇ ਉਹਨੇ ਬਖਤੌਰਾ ਵਿਆਹ ਕਰਾਉਣ ਨੂੰ ਫਿਰਦਾ, ਡੇਢ ਲੱਖ ਰੁਪਏ ਦਿੱਤਾ, ਹਰੇਕ ਕਿਤੇ ਬਦਨਾਮੀ ਕਰਾਤੀ, ਹਰੇਕ ਵਧਾਈਆਂ ਦਿੰਦਾ ਫਿਰਦਾ ਮੈਨੂੰ।
ਇਹ ਤਾਂ ਸਾਰੇ ਹੀ ਤੜਕੇ ਚਾਚੀ ਵੀ ਆਈ ਤੀ, ਚਾਚੀ ਵੀ ਕਹਿ ਰਹੀ ਤੀ।
ਬਸ ਬਾਈ ਹੁਣ ਨਹੀਂ ਹੁਣ ਨਹੀਂ ਘਰ ਬਸਦਾ, ਇਹ ਤਾਂ ਉਜੜੂਗਾ ਘਰ।
ਕਾਹ ਤੋਂ ਟੈਨਸ਼ਨ ਨਹੀਂ, ਮੈਂ ਚਾਹ ਲੈ ਕੇ ਆਉਂਦੀ ਤੁਹਾਡੇ ਵਾਸਤੇ।
ਚਾਹ ਨਹੀਂ, ਮੈਨੂੰ ਤਾਂ ਜ਼ਹਿਰ ਦੇ ਦੇ ਬਾਈ।
ਉਹ ਚਾਹ ਪੀ ਲਾ, ਉਹੀ ਉਹ ਕਰੀ ਜਾਂਦਾ ਹੁੰਦਾ।
ਇਹ ਭੈਣ ਦੀ ਡਾਂਗ ਜੀ ਦੁੱਖ ਦਿੱਤਾ ਮੈਨੂੰ ਤਾਂ ਇਹਨਾਂ ਨੇ।
ਬੰਦੇ ਬੰਦੇ
ਆ ਜਾ ਆ ਜਾ ਭਣੋਈਏ, ਉਹ ਸੱਜਰੇ ਆ ਜਾ। ਓਏ ਤੂੰ ਕਿਉਂ ਬਦਨਾਮੀ ਕਰਾ ਰੱਖਿਆ ਸਾਡੀ ਓਏ? ਓਏ ਤੂੰ ਹਟ ਜਾ ਬਾਈ ਬਣ ਕੇ।
ਕੀ ਹੋ ਗਿਆ?
ਓਏ ਲੋਕ ਵਧਾਈਆਂ ਦਿੰਦੇ ਫਿਰਦੇ ਨੇ ਮੈਨੂੰ।
ਆ ਲਓ ਚਾਹ ਪੀ ਲਓ ਜੀ।
ਮੇਰੇ ਨਾਲ ਠੱਗੀ ਮਾਰ ਗਏ ਉਹ, ਤੈਨੂੰ ਵਧਾਈਆਂ ਕੌਣ ਦੇ ਗਿਆ?
ਓਏ ਜੇ ਤੂੰ ਡਾਂਡਰਾ ਪਿੱਟਦਾ ਫਿਰਦਾ ਉਹ ਦੇਖ ਲਾ, ਉਹ ਕਰਨਾ ਲੁਤਰੋ, ਉਹ ਸਾਰੇ ਪਿੰਡ ਦੀ ਡੰਡੋਲੀਆਂ ਪੱਟਦਾ ਉਹਨੇ, ਹਰੇਕ ਮੈਨੂੰ ਵਧਾਈਆਂ ਦਿੰਦਾ ਫਿਰਦਾ। ਤੂੰ ਕਿਉਂ ਬਾਪ ਮੇਰੇ ਕਿਉਂ ਆਉਂਦਾ ਮੈਨੂੰ ਦੁੱਖ ਦੇ ਰੱਖਿਆ, ਮੈਨੂੰ ਇਹ ਤਾਂ ਦੱਸ ਦੇ।
ਮੈਨੂੰ ਪੰਜਾਹ ਹਜ਼ਾਰ ਰੁਪਇਆ ਹੋਰ ਦੇ ਦੋ, ਮੈਂ ਹੋਰ ਲਿਆਉਂਗਾ।
ਓ ਤੇਰੇ ਮੈਂ ਚੱਕ ਕੇ ਮਾਰੂੰਗਾ ਓਏ ਕੁਸਾ।
ਸਵੇਰੇ ਚਾਚੀ ਆਈ, ਚਾਚੀ ਕਹਿ ਕੇ ਗਈ ਆ, ਕਹਿੰਦੇ ਤੁਹਾਡੇ ਕਹਿੰਦੇ ਬ- ਵਧਾਈਆਂ, ਕਹਿੰਦੇ ਤੁਹਾਡੇ ਕਹਿੰਦੇ ਕਹਿੰਦੇ ਵਿਆਹ ਕਰਵਾਉਣ ਨੂੰ ਫਿਰਦਾ ਜਣਾ ਕਣਾ ਆ ਕੇ ਸਾਡੇ ਬਾਰਾਂ ਚ ਆ ਕੇ ਵਧਾਈਆਂ ਦੇ ਰਹੇ ਆ, ਕਿੱਧਰ ਲਈ ਅਸੀਂ?
ਤੈਨੂੰ
ਮੈਨੂੰ ਨਹੀਂ ਪਤਾ ਬਾਈ ਦਾ ਇਹ ਗੱਲ ਗਲਤ।
ਲੈ ਦੇਖ ਲੈ,
ਹਜੇ ਭੈਣ ਦਾ ਯਾਰ ਦੰਦ ਕੱਢਦਾ ਓਏ ਸਾਡੇ ਮੂਹਰੇ। ਤੈਨੂੰ ਸੰਗ ਸ਼ਰਮ ਚਾਹੀਦੀ ਆ ਮਾੜੀ ਮੋਟੀ।
ਆ ਗਏ ਆ ਗਿਆ ਇਹ ਘਰੇ।
ਨਾ ਤੁਹਾਡਾ ਹੀ ਰਿਸ਼ਤਾ ਮੈਨੂੰ ਕੌਣ ਕਰੂਗਾ?
ਆ ਜਾ ਯਾਰ, ਸੁਣ ਲੈ ਦੀਆਂ ਕਰਤੂਤਾਂ, ਹਰੇਕ ਵਧਾਈਆਂ ਦਿੰਦਾ ਫਿਰਦਾ ਪਿੰਡ 'ਚ।
ਮੈਂ ਤਾਂ ਮੇਰਾ ਜਾਣਾ ਉੱਪਰ ਕਰਕੇ ਮੈਂ ਕਿੱਧਰ ਮਰਾਂ?
ਹਲੇ ਪੰਜਾਹ ਹਜ਼ਾਰ ਰੁਪਏ ਹੋਰ ਮੰਗ ਰਿਹਾ, ਦੇ ਦੇ।
ਆ ਇਹਨੂੰ ਦੇ ਦੋ ਪੰਜਾਹ ਹਜ਼ਾਰ ਹੋਰ। ਮੇਰੇ ਬਾਰੇ ਵੀ ਸੋਚ ਰਿਹਾ ਕੁਛ। ਮੈਂ ਬਈ ਮੈਂ ਵੀ ਵਿਆਹ ਕਰਾਉਣਾਗਾ।
ਹੈ
ਹੈ, ਮੈਂ ਵੀ ਵਿਆਹ ਕਰਾਉਣਾ ਹੁਣ।
ਪਹਿਲਾਂ ਮੈਂ ਕਰਾਉਂਗਾ।
ਤੈਨੂੰ ਕੀ ਹੋਇਆ ਹੁਣ? ਆ ਦਾੜੀ ਆ ਦਾੜੀ ਦੇਖੀ, ਆ ਦੇਖੀ, ਆ ਦੇਖੀ, ਇਹ ਦਾੜੀ ਵਿਆਹ ਕਰਾਉਣ ਵਾਲੀ ਆ।
ਮੈਂ ਨਹੀਂ ਓਏ, ਮੈਂ ਤਾਂ ਮੈਂ ਤਾਂ ਕਰਾਉਂਗਾ। ਮੇਰਾ ਨਹੀਂ ਜੀ ਕਰਦਾ।
ਜੀ ਕਰਨ ਨੂੰ
ਜਦੋਂ ਤੇਰੀਆਂ ਲੱਤਾਂ ਸਿਵਿਆਂ 'ਚ ਵਗ ਗਈਆਂ, ਹੁਣ ਤੇਰਾ ਵਿਆਹ ਕਰਾਉਣ ਨੂੰ ਜੀ ਕਰਾਇਆ ਡੋਲੇ ਨੂੰ। ਉਦੋਂ ਪਹਿਲਾਂ ਤੈਨੂੰ ਪਹਿਲਾਂ ਕਰਵਾ ਲਾਂਦਾ, ਮਰ ਲਾਂਦਾ ਉਦੋਂ ਜਦੋਂ ਅਸੀਂ ਐ ਨਹੀਂ ਦੇ।
ਮੈਂ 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 ਜਾ ਕੇ ਉੱਥੇ ਵੱਡੇ 'ਚ ਖੜਦਾ, ਮੈਨੂੰ ਸੌ ਸੌ ਕੁਛ ਬੋਲਦੇ ਨੇ ਲੋਕ।
ਮੈਂ ਤਾਂ ਕਰਾਉਂਗਾ ਓਏ, ਮੈਂ ਨਹੀਂ, ਮੈਂ ਤਾਂ ਪਹਿਲਾਂ ਕਰਾਉਂਗਾ।
ਐਂ ਕਿਵੇਂ ਕਰਾਏਗਾ ਤੂੰ?
ਆਰ ਮੇਰੀ ਗੱਲ ਸੁਣ ਲੈ, ਹੁਣ ਤੇ ਪਹਿਲਾਂ ਤੈਨੂੰ ਬਖਸ਼ਦਾ, ਹੁਣ ਤੇਰੇ ਜੁੱਤੀਆਂ ਪੈਣਗੀਆਂ, ਤੈਨੂੰ ਮੈਂ ਪਹਿਲਾਂ ਕਹਿ ਰਿਹਾ।
ਮੈਂ ਤਾਂ ਇਹਨੂੰ ਐ ਕਹਿੰਦੀ ਐ ਕਹਿੰਦੀ ਨਾ ਅੰਦਰ ਬਿਠਾ
ਹੈ
ਤੈਨੂੰ ਸਾਰਾ ਸੁਣਦਾ, ਤੂੰ ਲੁੱਚਪਣੇ ਨਾ ਕਰ, ਤੇਰੀ ਰਿਪੇਅਰ ਕਰਦਾ ਜੀ ਅਸੀਂ ਹੁਣ।
ਦੋ।
ਐ ਕਿਵੇਂ ਕਰ ਦੇਗਾ? ਮੇਰਾ ਕੀ ਹਿੱਸਾ ਨਹੀਂ ਹੈਗਾ?
ਮੈਂ ਕਹਿੰਦਾ ਤੂੰ ਜਾਂਦਾ ਕਿ ਨਾ ਓਏ?
ਉਹ ਤੂੰ ਬਹਿ ਜਾ,
ਇਹਦਾ ਕੋਈ ਹੀਲਾ ਕਰਦੇ, ਤੈਨੂੰ ਮੈਂ ਇੱਕ ਗੱਲ ਦੱਸ।
ਤੇ ਭੈਣ ਦੇ ਖਸਮ ਨੇ ਦੁੱਖ ਦਿੱਤਾ ਹੈ।
ਇਹ ਤੁਸੀਂ ਅੰਦਰ ਬਿਠਾ ਲਓ ਤੈਨੂੰ, ਅਰੇ ਭਾਈ ਨਿਕਲਣ ਨਾ ਦਿਆ ਕਰੋ।
ਅੰਦਰ ਉਹਨੂੰ ਸੰਗਲ ਨਾਲ ਬੰਨਦਾ ਮੈਂ ਸਹੇ।
ਧੱਕਾ ਬੰਨਣ ਵਾਲੇ ਕੰਮ ਹੋ ਰਿਹਾ ਬਾਹਰੇ, ਇੱਕ ਦੋ ਅਮਲੀ ਜਿਹੇ ਨੇ, ਉਹ ਰਲ ਜਾਂਦੇ ਨੇ, ਉਹ ਦੇਈ ਜਾਂਦੇ ਨੇ, ਉੱਤੀਆਂ ਪੁੱਤੀਆਂ ਲਾਈ ਜਾਂਦੇ ਨੇ ਇਹਨੂੰ।
ਇਹਦਾ ਪਤਾ ਨਹੀਂ ਭੈਣ ਦਾ ਖਸਮ ਕੀ ਬਣ ਕੇ ਨਿਬੜੂਗਾ।
ਉਹਨਾਂ ਨੂੰ ਖਾਣ ਨੂੰ ਦੇ ਦਿੰਦਾ ਹੈ।
ਮੈਂ ਤੁਹਾਨੂੰ ਇੱਕ ਗੱਲ ਕਹਿਣਾਗਾ, ਮੇਰਾ ਰਿਸ਼ਤਾ ਨਹੀਂ ਹੋਣ ਦਿੰਦਾ ਇਹ।
ਓਏ ਹੁਣ ਮੈਂ ਇੱਕ ਇਹਨੂੰ ਤਾਂ ਹਟਾ ਲਾ, ਮੈਂ ਤੈਨੂੰ ਕਿੱਥੋਂ ਕਰਾ ਦਾਂ?
ਮੈਂ ਮੈਂ ਕਾਲਜ ਚੋਂ ਫਸਾ ਕੇ ਕੋਈ ਕੱਢ ਕੇ ਲਿਆਉਂਗਾ, ਫਿਰ ਮੈਨੂੰ ਨਾ ਕਿਹੋ ਤੁਸੀਂ।
ਕੱਢ ਲਿਆ ਭਾਈ, ਜਿੱਥੇ ਇਹਨੇ ਬੋਦਾ ਉੱਚਾ ਕਰਾ ਰੱਖਿਆ ਸਾਰੇ ਪਿੰਡ 'ਚ ਤੂੰ ਕਰਾ ਦੇ।
ਹਾਂ, ਮੈਂ ਜਾਣਾ ਆਪਦੀ ਭੈਣ ਤੋਂ ਕਰਕੇ।
ਲੈ ਲੈ।
ਬੇਵੰਤੇ ਅੱਜ ਫੇਰ ਤੁਸੀਂ ਕੀ ਰੌਲਾ ਜਿਹਾ ਪਾ ਰੱਖਿਆ ਵੇ?
ਇਹ ਚਾਚੀ ਬਸ ਬਈ, ਤੁਸੀਂ ਤਾਂ ਲੈ ਲੈ ਕੇ ਸਵਾਦ ਨਾ ਸਾਰੇ ਪਿੰਡ ਸੁਣੇ ਟਾਂਡਰਾ ਪੱਟਦਾ ਸਾਡੇ ਘਰ ਦਾ।
ਵੀ ਤੂੰ ਸਾਨੂੰ ਪੁੱਠੀ ਪੁੱਠਾ ਬੋਲੀ ਜਾਂਦਾ, ਮੈਂ ਕੀ ਅੰਦਰਾ ਪੱਟਦਾ? ਚੰਗਾ ਤਾਂ ਮੈਂ ਤੇਰੇ ਘਰ ਬਸਾਤਾ।
ਓਏ ਕੀ ਘਰ ਬਸਾਦਾ ਤੂੰ? ਉਹਨੂੰ ਉੱਤੇ ਉੱਤੇ ਲਾਈ ਜਾਂਦੇ ਨੇ ਲੋਕ। ਉਦੋਂ ਤਾਂ ਐ ਕਹਤਾ, ਕਹਿੰਦੀ ਸਾਰੇ ਪਿੰਡ 'ਚ ਕਹੀ ਜਾਂਦੇ ਆ ਤੂੰ ਵੀ ਉਹ ਪੈਸੇ ਲੈ ਗਿਆ, ਪੈਸੇ ਲੈ ਗਿਆ, ਉਹਨੇ ਵਿਆਹ ਕਰਾਊਗਾ, ਉਹ ਵਿਆਹ ਕਰਾਊਗਾ।
ਮੈਂ ਤਾਂ ਸੁਣਿਆ ਸੀਗਾ ਵੀ ਵਿਆਹ ਕਰਾਉਂਦਾ ਆ।
ਉਹ ਭਾਈ ਸਾਡੇ ਛੋਟੇ ਦਾ ਘਰ ਬਸ ਲੈਣ ਦੋ, ਕਿਉਂ ਸਾਡੇ ਘਰੇ ਤੁਹਾਨੂੰ ਦੁੱਖ ਦੇ ਰੱਖਿਆ?
ਜੇ ਤੈਨੂੰ ਮੈਂ ਮੈਂ ਤੈਨੂੰ ਕਰਾਤਾ, ਛੋਟੇ ਨੂੰ ਵੀ ਕਰਾ ਦੂੰਗੀ।
ਉਹ ਰਹਿਣ ਦੇ ਚਾਚੀ, ਅਸੀਂ ਤਾਂ ਆਪਦਾ ਆਪ ਹੀ ਕਰਾ ਲਾਂਗੇ।
ਆ ਵੱਡੀ ਰੋ ਕਰਦੇ ਪੱਟਿਆ ਪੱਟਣ ਫਿਰਦਾ ਸਾਡਾ ਤੇ ਦੱਸ ਰੁਪਏ ਆਪੇ ਕਹਿੰਦਾ ਮੇਰਾ ਵਿਆਹ ਹੋਊਗਾ, ਕਹਿੰਦਾ ਦੱਸ ਕੀ ਕਰੀਏ।
ਵੱਡਾ ਤਾਂ ਤੁਹਾਡਾ ਉਹੀ ਫਿਰਦਾ ਗਾ, ਉਹਨੂੰ ਕੌਣ ਦਊਗਾ ਹੁਣ ਡੋਲਾ?
ਕੀ ਪਤਾ ਹਾਂ ਤਾਂ ਕਿਹਨੇ ਤਾਂ ਉਂਗਲੀ ਲਾਈ ਆ, ਕਿਹਨੇ ਨਾ ਵੀ ਹਾਂ ਲੈ ਮੈਂ ਕਰਵਾਵਾਂਗਾ।
ਚਾਚੀ ਸਤਿ ਸ੍ਰੀ ਅਕਾਲ ਚਾਚੀ।
ਲੈ ਆ ਗਿਆ ਚੱਕ ਆ ਜਾ।
ਸਤਿ ਸ੍ਰੀ ਅਕਾਲ।
ਇਹਦਾ ਭੈਣ ਦੇ ਯਾਰ ਨੇ ਇਹਨੇ ਰਿਸ਼ਤੇਦਾਰ ਨੂੰ ਸੁਣਿਆ ਹੀ ਨਹੀਂ, ਅਗਲੇ ਦੇ ਆ ਕੇ ਉਹਦੀ ਪੈਰ 'ਚ ਇਹ ਡਿੱਗਿਆ ਨਹੀਂ।
ਲੈ ਖਾ ਕੇ ਲੈ।
ਚਾਚੀ ਮੈਨੂੰ ਸਾਕ ਕਰਾ ਦੇ।
ਹਾਂ, ਕਿੱਥੋਂ ਕਰਾਦਾ ਤੈਨੂੰ ਡੋਲਾ ਹੁਣ ਮੈਂ?
ਲਿਆ ਦੇ ਇਹਨੂੰ ਵੀ ਤਾਂ ਲਿਆ ਤੇਗ ਦੋ।
ਕਿੱਥੋਂ ਲੱਗਦਾ ਮੈਂ ਹੁਣ ਮੈਂ ਡੋਲਾ? ਤੇਰੀ ਉਮਰ ਵਿਆਹ ਕਰਾਉਣ ਵਾਲੀ ਹੈਗੀ।
ਜੇ ਇਹਨੂੰ ਕੰਮ ਨੂੰ ਕਹਦੇ ਨਾ, ਇਹਨੂੰ ਸਾਲੇ ਨੂੰ ਜਿੰਨੇ ਮਰਜ਼ੀ ਬੋਲ ਮਾਰੀ ਆ, ਲਵੇ ਬੈਠੇ ਨੂੰ ਕਹੂਗਾ ਮੈਨੂੰ ਤਾਂ ਸੁਣਦਾ ਨਹੀਂ। ਜਿੱਥੋਂ ਲੈਦਾ ਤੀਵੀਂ ਦਾ ਨਾਂ, ਇਹ ਭੈਣ ਦਾ ਯਾਰ ਬਾਂਦਰ ਜਿਉਂ ਟੱਪਦਾ ਫਿਰਦਾ ਹੁੰਦਾ।
ਆ ਚਿੱਟੇ ਦਾੜੇ ਕਿੰਨੀ ਦੇਖ ਲੈ ਆਪਦੇ ਕਿੰਨੀ।
ਮੈਨੂੰ ਨਹੀਂ ਪਤਾ ਹੈਗਾ ਕਿਤੋਂ ਮਰਜ਼ੀ ਲਿਆ ਦੇ ਤਾਂ ਲਿਆ ਦੇ, ਪੈਸੇ ਦੇ ਦੂੰ ਤੈਨੂੰ।
ਬਸ ਮੈਨੂੰ ਨੀ ਲੋੜ ਹੈਗੀ ਪੈਸਿਆਂ ਦੀ ਤੂੰ।
ਉਹ ਤੈਨੂੰ ਭੈਣ ਦਾ ਚੌਰਾ, ਉਹ ਤੈਨੂੰ ਜਮੀ ਸ਼ਰਮ ਨਹੀਂ, ਕਿੱਥੋਂ ਦੇ ਦੇਗਾ ਤੂੰ ਪੈਸੇ? ਬਾਪ ਕਿਉਂ ਸਿਰ ਦੁਖਣ ਲਾ ਰੱਖਿਆ ਤੈਨੇ ਸਾਡਾ?
ਨਾ ਪੈਸੇ ਮੈਂ ਕਹਿੰਦੀ ਕਿ ਪੇੜ ਤੇ ਲੱਗ ਰਹੇ ਨੇ।
ਮੈਂ ਨਹੀਂ ਯਾਰ, ਮੈਂ ਨਹੀਂ ਯਾਰ।
ਸਤਿ ਸ੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਭਾਈ।
ਠੀਕ ਆ ਮਾਸੀ?
ਮੈਂ ਤਾਂ ਵਿਆਹ ਕਰਾਉਂਗਾ।
ਮਾਸੀ ਤੂੰ ਹੀ ਦੇ ਦੇ ਇਹਨੂੰ ਕੋਈ ਲਾਗਤਾ।
ਇਹਦੀ ਭੈਣ ਦੇ ਡਾਂਗ ਦੀ ਦੇ ਓਏ।
ਮੈਂ ਇਹਨੂੰ ਸਮਝਾਈ ਤਾਂ ਜਾਂਦੀ ਆ ਜੀ, ਲੈ ਦੱਸ ਸ਼ਰਮ ਨਹੀਂ ਆਉਂਦੀ? ਲੈ ਦੱਸ ਲੈ।
ਮੈਂ ਤਾਂ ਵਿਆਹ ਕਰਾਉਂਗਾ ਲਾ।
ਮੈਂ ਤਾਂ ਰੌਲਾ ਜਿਹਾ ਪੈਂਦਾ ਸੁਣਿਆ ਸੀਗਾ, ਮੈਂ ਕਿਹਾ ਅੱਜ ਫੇਰ ਪਤਾ ਨੀ ਕਾਹਦਾ ਰੌਲਾ ਪਾ ਰੱਖਿਆ ਗਾ।
ਆਹ ਦੇਖ ਲੈ, ਕੱਢਦਾ ਜਲੂਸ ਦੇਖ ਲੈ। ਹੈਗੀ ਇਹਨੂੰ ਸੰਗ ਸ਼ਰਮ ਪੂਰਾ?
ਕਿੱਥੇ ਦਾ ਡੰਡਾ ਚੱਕ ਲਾ, ਗਿੱਟੀ ਗਿੱਟਾ ਕੁੱਟ ਮੇਰੇ ਪਿਓ ਦੇ ਸਾਲੇ ਦੇ।
ਇਹਨੂੰ ਫੜੀ ਹੋਏ ਇਹਦੀ ਭੈਣ ਦੀ ਇਹਦੀ ਦੀ ਉਹ ਤੈਨੂੰ ਉਹ ਭੈਣ ਦਾ ਯਾਰ ਤੈਨੂੰ ਜਮੀ ਸੰਗ ਸ਼ਰਮ ਨਹੀਂ ਹੈਗੀ ਓਏ।
ਲੋਕ ਕੀ ਕਹਿਣਗੇ?
ਤੂੰ ਮਾੜਾ ਸਿੱਧੀ ਮਾੜਾ ਇਹਨੂੰ। ਭੈਣ ਦਾ ਖਸਮ ਚੌਰਾ।
ਵੇ ਹਟ ਜਾ।
ਓਏ ਇਹਦਾ ਤਾਂ ਮਾਰਦੇ ਦੀ ਵੀ ਨੀ ਭੈਣ ਸ਼ਰਮ ਆਉਂਦੀ ਆ, ਅਗਲਾ ਕਹੂਗਾ ਧੌਲ ਦੜੀਆ ਕੁੱਟਿਆ ਭੈਣ ਦੇ ਯਾਰਾਂ ਨੇ।
ਔਰ ਕਿੱਥੇ ਦੁੱਖ ਦਿੱਤਾ ਹੈ।
ਭੈਣ ਦੀ ਟੰਬਾ ਮਰਾਵਾ ਤੇ ਭੈਣ ਦੇ ਯਾਰਾਂ ਨੇ ਦੁੱਖ ਦਿੱਤਾ।
ਆਪਦਾ ਲੰਘੇ ਨੇ ਸਾਰੇ, ਇਹਨੂੰ ਮੇਰੇ ਕੋਲ ਸੱਦ ਜਾਂਦੇ ਨੇ ਮੇਰਾ ਦਿਮਾਗ ਖਾਣ ਨੂੰ।